ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਚ। ਸੋ ਅੱਜ ਦਾ ਬਲੌਗ ਹੈਗਾ ਜੀ, ਤੁਹਾਨੂੰ ਜਿੱਦਾਂ ਪਤਾ ਹੀ ਹੈ, anandpursahib ਹੋਲਾ ਮਹੱਲਾ ਸਟਾਰਟ ਹੈ। ਫਿਰ ਇਹ ਸਾਹਮਣੇ ਖਾਲਸਾ ਕਾਲਜ ਹੈਗਾ, ਆਹ ਤੁਹਾਨੂੰ ਦੱਸ ਦਈਏ, ਖਾਲਸਾ ਕਾਲਜ ਦੇ ਸਾਹਮਣੇ ਅਸੀਂ ਇੱਧਰਲੀ ਸਾਈਡ ਲੰਗਰ ਲਾਣਾ ਹੈ। ਜਿਹੜੇ ਆ ਟੋਏ ਤੇ ਝਾੜੂ ਝੂੜੂ ਮਾਰਿਆ, ਥੋੜ੍ਹੇ ਮੁੰਡੇ ਆਏ ਵੇ ਆ ਇੱਥੇ ਟੋਏ ਤੇ ਇਹ ਪੂਰੇ। ਫਿਰ ਆਹ ਮੁੰਡੇ ਆ ਜੀ। ਹਾਂਜੀ, ਹੋ ਗਏ ਜੀ। ਮੇਨ ਬੰਦੇ ਸਾਡੇ ਉਹ ਖੜੇ ਜੀ।
ਇਹ ਨਹੀਂ ਨਾ ਸਾਫ ਮਨ ਹੈ।
ਇਹਦਾ ਬੀਜੀ ਨੇ ਤਾਰ ਤੂਰ ਲਾਣੀ ਹੈ, ਇੱਥੇ ਰੱਸੀ ਰੁੱਸੀ ਲਾ ਦੇਣੀ। ਬਾਕੀ ਆ ਖੜੇ। ਹਾਂਜੀ, ਕਿਆ ਕਹਿਣਾ ਚਾਹੁੰਦੇ ਜੀ? ਹੋਰ ਠੀਕ ਹੈ ਜੀ?
ਅਸੀਂ ਸਤਿ ਸ੍ਰੀ ਅਕਾਲ ਕਹਿਣਾ ਚਾਹੁੰਦੇ।
ਠੀਕ ਹੈ, ਠੀਕ ਹੈ। ਸਾਫ ਸਫਾਈ ਕਰਤੀ, ਟੋਏ ਟੂਏ ਆ ਮੁੰਡਿਆਂ ਨਾਲ ਪੂਰਤੇ। ਬਾਕੀ ਇੱਧਰ ਹੈ ਤੇ ਨਾਲੇ ਕਹਿੰਦੇ ਵੀ ਹੈ ਕਿੱਦਾਂ ਮੈਂ ਲੇਟ ਹੋ ਗਿਆ ਨਾ, ਫਿਰ ਉਹ ਝੰਡੀ ਵਾਲੇ ਆਇਆ ਤਾਂ ਫਿਰ ਸਿੰਮੂ ਭਾਜੀ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਕਹਿਣੀ ਤੁਸੀਂ। ਆਂਦੇ ਆ ਜੀ ਇਹ ਸਾਰੇ। ਹੁਣ ਕਾਹਲੀ ਹੈ ਜਦ ਮੈਂ ਆਂਦਾ ਜਾ ਯਾਰ। ਲਓ ਜੀ, ਹੁਣ ਚੱਲਦੇ ਆ ਜੀ ਅਸੀਂ। ਝਾੜੂ ਠੀਕ ਹੈ। ਸੋ ਹੁਣ ਇੰਨਾ ਕੰਮ ਤਾਂ ਹੈ ਨਾ, ਤਾਂ ਕੰਮ ਮੁੱਕ ਲਿਆ ਵਾ। ਬਾਕੀ ਦੀ ਗੱਲਾਂ ਤੁਹਾਨੂੰ ਸਮਝਾਦਾ ਘਰ ਜਾ ਕੇ। ਇੱਥੇ ਸਾਰੇ ਨਹਾਉਣਾ ਸਾਹਮਣੇ ਖਾਲਸਾ ਕਾਲਜ ਦੇ ਕੋਲ, ਠੀਕ ਹੈ ਜੀ। ਤੋ ਫਿਰ ਚੱਲਦੇ ਆ ਜੀ। ਜੀ ਸੋ ਲੋ ਉੱਥੇ anandpursahib ਤੇ ਆ ਗਏ ਤੇ ਜੀ ਅਸੀਂ ਫਿਰ ਹੁਣ ਇੱਧਰ ਮੈਂ ਤੁਹਾਨੂੰ ਤਸੱਲੀ ਨਾਲ ਦੱਸਦਾ ਏ। ਸੋ ਤਰੀਕ ਹੈਗੀ ਪਹਿਲਾਂ ਤਾਂ ਜੀ 14, 15 ਤੇ 16 ਨੂੰ ਤਾਂ ਮਹੱਲਾ ਹੀ ਹੈ ਜੀ। ਤੇ 2 ਦਿਨ ਲੰਗਰ ਲਾਣਾ ਏ ਛਬੀਲ ਦਾ, ਜਿੱਦਾਂ ਬਈ ਬਰਮੀ ਹੋ ਗਈ, ਨਾਲ ਛੋਲੇ ਹੈ ਤੇ ਨਾਲ ਹਲਵਾ ਹੈ, ਪ੍ਰਸ਼ਾਦ ਹੈ ਜੀ, ਠੀਕ ਹੈ। ਸੋ ਬਾਕੀ ਬਾਹਰ ਵਾਲਿਆਂ ਦਾ ਬਹੁਤ ਯੋਗਦਾਨ ਹੈ ਜੀ, ਤੇ ਥੋੜ੍ਹਾ ਬਹੁਤ ਪਿੰਡ 'ਚ ਵੀ ਯੋਗਦਾਨ ਬਹੁਤ ਹੈ। ਬਾਕੀ ਤਾਂ ਪਿੰਡ 'ਚੋਂ ਦੁੱਧ ਇਕੱਠਾ ਕਰਨਾ ਹੈ, ਦੁੱਧ ਦੀ ਜ਼ਿਆਦਾ ਲੋੜ ਹੈ। ਸੋ ਉੱਥਾ ਇੰਨੀ ਸਾਫ਼ ਸਫਾਈ ਕਰਨ ਦੀ ਲੋੜ ਨਹੀਂ ਹੈਗੀ ਤੀ, ਥੋੜ੍ਹੇ ਬਹੁਤ ਜਿੱਦਾਂ ਟੋਏ ਤੇ ਉਹ ਪੂਰਤੇ ਉੱਥਾ ਨਾ ਫਿਰ ਹੈ ਸਾਫ਼ ਸਫਾਈ, ਕਾਲਜ ਵਾਲੇ ਵੀ ਸਾਫ਼ ਸਫਾਈ ਕਰ ਦਿੰਦੇ, ਉਹਦੇ ਨਾਲ ਐਂ ਸਾਫ਼ ਹੀ ਰਹਿੰਦਾ ਏ। ਚਲੋ ਜੀ, ਜਿਹੜਾ ਵੀ ਮੇਰਾ ਵੀਰ ਆਊਗਾ ਹੋਲੇ ਮਹੱਲੇ ਨੂੰ, ਆਪਣੀ ਸਾਵਧਾਨੀ ਨਾਲ ਆਵਾ, ਤਸੱਲੀ ਨਾਲ ਆਇਓ, ਹੁੱਲੜਬਾਜ਼ੀ ਨਾ ਕਰਿਓ। ਐਂ ਤੁਸੀਂ ਇਹ ਸਮਝੋ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੇ ਘਰ ਨੂੰ ਚੱਲੇ ਆ, ਤਾਂ ਉੱਥੇ ਜਾ ਕੇ ਹੁੱਲੜਬਾਜ਼ੀ ਨਾ ਕਰੋ। ਤੁਸੀਂ ਆਪਣਾ ਹੀ ਦੇਖ ਲਓ, ਜਦ ਆਪਣੇ ਘਰ ਹੀ ਕੋਈ ਪ੍ਰੋਗਰਾਮ ਹੁੰਦਾ ਅਸੀਂ ਸਾਰੇ ਦਿਨਾਂ ਇਹੀ ਡਰਦੇ ਰਹਿੰਦੇ ਬਈ ਕੋਈ ਉੱਦਾਂ ਦੀ ਗੱਲ, ਉਨੀ ਇੱਕੀ ਗੱਲ ਨਾ ਹੋ ਜਾਵਾ, ਲੜਾਈ ਨਾ ਹੋ ਜਾਵਾ, ਕਿਸੇ ਨਾਲ ਕੁਛ ਹੋ ਨਾ ਜਾਵਾ। ਪਰ ਪੀਤੀ ਵੀ ਹੁੰਦੀ, ਜੋ ਮਰਜ਼ੀ ਹੁੰਦਾ, ਸਾਰਿਆਂ ਨਾਲ ਡੀਜੇ ਪਰ ਨੱਚਦੇ ਹੈ, ਪਰ ਸਾਰੇ ਪਰਿਵਾਰ ਨੂੰ ਇਹ ਹੁੰਦਾ ਵੀ ਲੜਾਈ ਨਾ ਹੋ ਜਾਵਾ। ਤਾਂ ਇੱਥੇ ਵੀ ਇੱਦਾਂ ਹੀ ਹੈ, ਆਪਣੇ ਘਰਾਂ ਵਾਂਗੂ ਆਓ। ਤੁਹਾਡੇ ਪਿੱਛੇ ਘਰਦਿਆਂ ਨੂੰ ਇਹ ਡਰ ਤਾਂ ਲੱਗਿਆ ਰਹਿੰਦਾ ਏ ਵੀ ਪਿੱਛੇ ਸਾਡੇ ਨਿਆਣੇ ਉੱਧਰ ਗਏ ਵੇ ਹੈ ਹੋਲੇ ਮਹੱਲੇ 'ਤੇ, ਵੀ ਕੁਛ ਹੋ ਨਾ ਜਾਵਾ। ਤਾਂ ਤੁਸੀਂ ਇਹ ਸੋਚ ਕੇ ਆਓ ਵੀ ਅਸੀਂ ਆਪਣੇ ਘਰ ਨੂੰ ਚੱਲੇ ਵੇ ਹੈ। ਪੂਰੀ ਕਮੇਟੀ ਨੂੰ ਵੀ ਡਰ ਹੁੰਦਾ ਹੈ ਵੀ ਕੁਛ ਹੋ ਨਾ ਜਾਵਾ, ਕਿਸੇ ਨੂੰ ਵੀ ਨਾ ਹੋ ਜਾਵਾ। ਤੁਸੀਂ ਇਹੀ ਸਮਝ ਲਓ ਵੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਦੇਖਦੇ ਹੈ, ਠੀਕ ਹੈ ਜੀ। ਫਿਰ ਇੰਨਾ ਕੁ ਇਹੀ ਸਮਝੋ ਤੁਸੀਂ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬੁਲਾਇਆ ਹੋਲੇ ਮਹੱਲੇ 'ਤੇ, ਵੀ ਅਸੀਂ ਆਪਣੇ ਸਾਵਧਾਨੀ ਨਾਲ ਆਈਏ, ਐਨ ਪੂਰੇ ਪਰਿਵਾਰ ਨੂੰ ਸੁਖੀ ਸਾਂਦੀ ਆਈਏ ਤੇ ਸੁਖੀ ਸਾਂਦੀ ਜਾਈਏ। ਸੋ ਮੈਂ ਇੰਨੀ ਕੁ ਬੇਨਤੀ ਹੈ ਜੀ, ਜਿਹਨੇ ਵੀ ਆਉਣਾ ਤਸੱਲੀ ਨਾਲ ਆਇਓ ਤੇ ਨਾਲੇ ਹੋਲੇ ਮਹੱਲੇ ਦਾ ਰੰਗ ਮਾਣਿਓ ਤੇ ਨਾਲੇ ਉਹਨਾਂ ਨੂੰ ਵੀ ਜੇ ਰੰਗ ਸਿੱਟਣੇ ਆ ਤਾਂ ਉਹਨਾਂ ਪਰ ਸਿੱਟਿਓ ਜਿਹੜੇ ਅਰੇ ਖੁਸ਼ ਹੋਵਾ, ਕੋਈ ਨਾ ਅੱਜ ਹੋਲਾ ਮਹੱਲਾ ਹੈ, ਕੋਈ ਨਾ। ਬਾਜੇ ਲੋਕਾਂ ਪਰ ਨਾ ਸਿੱਟਿਓ ਜਿਹੜੇ ਨਹੀਂ ਬਾਜੇ ਕਰਦੇ ਹੈ ਵੀ ਸਾਡੇ ਪਰ ਰੰਗੇ ਸਿੱਟਤਾ। ਸੋ ਇੰਨਾ ਹੀ ਕੁ ਮੇਰੀ ਬੇਨਤੀ ਹੈ, ਜਿਹਨੇ ਵੀ ਹੋਲੇ ਮਹੱਲੇ ਨੂੰ ਆਉਣਾ, ਜਦ ਆਉਂਗੇ ਖਾਲਸਾ ਕਾਲਜ ਦੇ ਸਾਹਮਣੇ ਸਾਡਾ ਲੰਗਰ ਹੈ ਜੀ, ਸਾਡੇ ਪਿੰਡ ਵਾਲਿਆਂ ਦਾ, ਪਿੰਡ ਬੈਂਸਾਂ ਦਾ। ਜਲ ਆਹ ਛਬੀਲ ਹੈ ਤੇ ਨਾਲੇ ਛੋਲੇ ਤੇ ਹਲਵੇ ਦਾ ਲੰਗਰ ਹੈ ਜੀ, ਪ੍ਰਸ਼ਾਦ ਦਾ। ਉਹ ਖਾ ਕੇ ਜਾਇਓ ਜੀ ਤਸੱਲੀ ਨਾਲ ਰੁਕ ਕੇ। ਸੋ ਇੰਨੀ ਕੁ ਮੇਰੀ ਵੀਡੀਓ ਤੇ ਕਬੂਲ ਕਰਿਓ ਜੀ। ਧੰਨਵਾਦ ਵੀਡੀਓ ਦੇਖਣ ਵਾਸਤੇ ਤੇ ਚੈਨਲ ਨੂੰ ਮੇਰੇ ਨੂੰ ਕਰ ਲਿਓ ਸਬਸਕ੍ਰਾਈਬ। ਕਮੈਂਟ 'ਤੇ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ।